ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ Ravneet Vlogs ਦੇ ਵਿੱਚ। ਸਵੇਰ ਦਾ ਟਾਈਮ ਹੈ, ਨਹਾ ਧੋ ਕੇ ਪੂਜਾ ਪਾਠ ਕਰਨ ਤੋਂ ਬਾਅਦ ਮੈਂ ਚਾਹ ਬਣਾ ਲਈ ਸੀ। ਚਾਹ ਬਣਾਉਣ ਤੋਂ ਬਾਅਦ ਮੈਂ ਸਿੱਧਾ ਉੱਪਰ ਆ ਗਈ ਕੱਪੜੇ ਸੁੱਕਣੇ ਪਾਉਣ ਦੇ ਲਈ, ਕਿਉਂਕਿ ਮੈਂ ਉੱਠਦੇ ਸਾਰ ਸਭ ਤੋਂ ਪਹਿਲੇ ਕੱਪੜੇ ਹੀ ਮਸ਼ੀਨ ਦੇ ਵਿੱਚ ਪਾਏ ਸੀ, ਕੱਪੜੇ ਧੋ ਲਏ ਸੀ, ਕਿਉਂਕਿ ਕੱਪੜਿਆਂ ਦਾ ਕੰਮ ਫਿਰ ਬਾਅਦ ਵਿੱਚ ਇਹ ਹੋ ਜਾਂਦਾ ਕਿ ਰਵਨੀਤ ਬਹੁਤ ਜ਼ਿਆਦਾ ਤੰਗ ਕਰਦੀ ਹੈ, ਉਸ ਤੋਂ ਬਾਅਦ ਫਿਰ ਮੇਰਾ ਉੱਪਰ ਗੇੜਾ ਲੱਗਣਾ ਮੁਸ਼ਕਿਲ ਹੋ ਜਾਂਦਾ। ਇਸ ਕਰਕੇ ਇਹ ਵਾਲੇ ਸਾਰੇ ਕੰਮ ਮੇਰੇ ਸਵੇਰੇ ਸਵੇਰੇ ਜੇ ਨਿਪਟ ਜਾਣ ਤਾਂ ਵਧੀਆ ਰਹਿੰਦਾ, ਜੇ ਕੋਈ ਕੰਮ ਰਹਿ ਜਾਂਦਾ ਫਿਰ ਉਹ ਪੂਰਾ ਦਿਨ ਹੀ ਪਿਆ ਰਹਿੰਦਾ ਕੰਮ। ਇਸ ਕਰਕੇ ਵੈਸੇ ਮੈਨੂੰ ਵੀ ਜ਼ਿਆਦਾ ਸਵੇਰੇ ਹੀ ਕੰਮ ਕਰਨਾ ਸਹੀ ਲੱਗਦਾ, ਕਿਉਂਕਿ ਸਵੇਰੇ ਕੰਮ ਨਿਬੜ ਜਾਵੇ ਤਾਂ ਬਹੁਤ ਵਧੀਆ ਰਹਿੰਦਾ, ਪੋਜ਼ੀਟਿਵਿਟੀ ਵੀ ਬਣੀ ਰਹਿੰਦੀ ਹੈ ਘਰ ਦੇ ਵਿੱਚ ਸੁਬਾਹ ਜਲਦੀ ਉੱਠਣ ਦੇ ਨਾਲ, ਰੱਬ ਦਾ ਨਾਮ ਲੈਣ ਨਾਲ, ਅਤੇ ਆਪਣੇ ਸਰੀਰ ਨੂੰ ਵੀ ਵਧੀਆ ਫੀਲ ਹੁੰਦਾ। ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਬੋਡੀ ਆਪਣੀ ਐਕਟਿਵ ਹੈ, ਵਧੀਆ ਹੈ। ਵੈਸੇ ਵੀ ਜਲਦੀ ਉੱਠਣ ਦੇ ਨਾਲ ਬੋਡੀ ਐਕਟਿਵ ਹੀ ਰਹਿੰਦੀ ਹੈ ਸੁਬਾਹ ਸੁਬਾਹ ਦੇ ਟਾਈਮ। ਸਵੇਰੇ ਵੈਸੇ ਵੀ ਬਹੁਤ ਜ਼ਿਆਦਾ ਕੰਮ ਹੁੰਦੇ ਆ ਕਿ ਇੰਨਾ ਕਿਸੇ ਕੋਲ ਟਾਈਮ ਨਹੀਂ ਹੁੰਦਾ। ਇਸ ਤੋਂ ਚੰਗਾ ਇਹੀ ਹੈ ਕਿ ਚਲੋ ਇੱਕ ਘੰਟਾ ਜਾਂ ਅੱਧਾ ਘੰਟਾ ਪਹਿਲਾਂ ਹੀ ਉੱਠ ਲਿਆ ਜਾਵੇ। ਸੋਰੀ, ਅੱਜ ਮੈਂ ਨਾਸ਼ਤੇ ਦੀ ਵੀਡੀਓ ਨਹੀਂ ਪਾ ਬਣਾ ਪਾਈ। ਅੱਜ ਬਣਾਏ ਸੀਗੇ ਆਪਾਂ ਕੋਫਤਿਆਂ ਦੀ ਸਬਜ਼ੀ। ਜੀ ਹਾਂ, ਤੇ ਆਹ ਦੇਖੋ ਇਹਨਾਂ ਦੀਆਂ ਸ਼ਰਾਰਤਾਂ।
ਅੱਜ ਆਪਾਂ ਰਵਨੀਤ ਦੇ ਖਾਣੇ ਵਿੱਚ ਕੁਝ ਨਿਊ ਐਡੀਸ਼ਨ ਕੀਤੀ ਹੈ। ਅੱਜ ਤੋਂ ਆਪਾਂ ਇਹਨੂੰ ਰੋਟੀ ਖਵਾਉਣ ਦੀ ਸ਼ੁਰੂਆਤ ਕੀਤੀ ਹੈ ਤੇ ਦੇਖਦੇ ਹਾਂ, ਹੁਣ ਆਲੂ ਦੀ ਪਰੌਂਠੀ ਬਣਾ ਕੇ ਦਿੱਤੀ ਹੈ ਇਹਨੂੰ, ਦੇਖਦੇ ਹਾਂ ਲਾਈਕ ਕਰਦੀ ਹੈ ਜਾਂ ਡਿਸਲਾਈਕ ਕਰਦੀ ਹੈ। ਨੋ ਨੋ ਨੋ। ਅੱਛਾ, ਫਿੰਗਰਸ ਪਾਈਆਂ ਮੂੰਹ 'ਚ। ਰਵਨੀਤ, ਮਿੱਠੀ ਮਿੱਠੀ, ਓ ਸਵੀਟ ਸਵੀਟ, ਵਾਓ। ਇਹ ਖਾ ਰਹੀ ਹੈ, it means ਇਹਨੂੰ ਬਹੁਤ ਵਧੀਆ ਲੱਗੀ ਹੈ। ਤੇ ਹੁਣ ਬਸ ਇਹ ਦੇਖਣਾ ਹੈ ਕਿ ਇਹਨੂੰ ਡਾਈਜੈਸਟ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿਉਂਕਿ ਪਹਿਲਾਂ ਇਹਨੇ ਰੋਟੀ ਵਗੈਰਾ ਸ਼ੁਰੂਆਤ ਅੱਜ ਹੀ ਕੀਤੀ ਹੈ, ਖਾਧੀ ਨਹੀਂ। ਜ਼ਿਆਦਾਤਰ ਇਹ ਪਿਊਰੀ ਖਾਂਦੀ ਸੀ। ਤੇ ਉਹ ਪਹੁੰਚ ਗਈ ਖੁਸ਼ੀ ਦੇ ਕੋਲ।
ਅਤੇ ਹੁਣ ਸ਼ਾਮ ਦਾ ਟਾਈਮ ਸੀਗਾ। ਸ਼ਾਮ ਨੂੰ ਮੈਂ ਮਤਲਬ ਕਿ ਰਵਨੀਤ ਸੋ ਗਈ ਸੀ, ਉਸ ਤੋਂ ਬਾਅਦ ਖਲਾਰਾ ਥੋੜ੍ਹਾ ਜਿਹਾ ਪੈ ਜਾਂਦਾ। ਇਹ ਨਾ ਜੇ ਇਹਨੂੰ ਅਸੀਂ ਨੀਚੇ ਛੱਡ ਦਈਏ ਤਾਂ ਇਹ ਕਲੀਆਂ ਪੁੱਟਦੀ ਰਹਿੰਦੀ ਹੈ, ਜੇ ਇਹਨੂੰ ਬੈੱਡ 'ਤੇ ਬਿਠਾਈਏ ਤਾਂ ਇਹ ਬੈੱਡ 'ਤੇ ਵੀ ਚੜ੍ਹ ਕੇ ਅਤੇ ਉੱਥੋਂ ਵੀ ਕਲੀ ਉਤਾਰ ਉਤਾਰ ਕੇ ਸਾਰਾ ਨੀਚੇ ਇਹਨੇ ਖਿਲਾਰਾ ਪਾਇਆ ਹੋਇਆ ਸੀਗਾ ਸ਼ਾਮ ਦੇ ਟਾਈਮ। ਵੈਸੇ ਇਸ ਤਰ੍ਹਾਂ ਬਹੁਤ ਘੱਟ ਹੁੰਦਾ ਕਿ ਮੈਨੂੰ ਸ਼ਾਮ ਨੂੰ ਦੁਬਾਰਾ ਝਾੜੂ ਲਗਾਉਣਾ ਪਵੇ, ਅਤੇ ਪਰ ਕਈ ਵਾਰ ਹੋ ਹੀ ਜਾਂਦਾ ਜਦੋਂ ਇਹ ਜ਼ਿਆਦਾ ਖਿਲਾਰਾ ਪਾ ਦਿੰਦੇ ਆ ਤਾਂ। ਸੌਂਦੀ ਵੀ ਬਿਲਕੁਲ ਥੋੜ੍ਹਾ ਟਾਈਮ ਦੇ ਲਈ ਆ, ਚਲੋ, ਪਰ ਫਿਰ ਵੀ ਇਹ ਹੈ ਕਿ ਜਿੰਨੇ ਟਾਈਮ ਸੌਂਦੀ ਆ ਓਨਾ ਟਾਈਮ ਮੈਂ ਉਸ ਟਾਈਮ ਦਾ ਫਾਇਦਾ ਚੱਕਦੀ ਹਾਂ, ਫਟਾਫਟ ਆਪਣਾ ਕੰਮ ਨਿਪਟਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਜਲਦੀ ਜਲਦੀ ਮੇਰਾ ਕੰਮ ਸਾਰਾ ਨਿਬੜ ਜਾਵੇ ਬਸ ਕਿਸੇ ਵੀ ਤਰੀਕੇ ਦੇ ਨਾਲ। ਅਤੇ ਇੱਥੇ ਵੀ ਇਹ ਜ਼ਿਆਦਾ ਟਾਈਮ ਸੁੱਤੀ ਤਾਂ ਹੈ ਨਹੀਂ ਸੀ, ਥੋੜ੍ਹੀ ਦੇਰ ਹੀ ਸੁੱਤੀ ਸੀ। ਫਿਰ ਇਸ ਤੋਂ ਬਾਅਦ ਮੈਂ ਝਾੜੂ ਝੂੜੂ ਲਗਾਇਆ। ਸਗੋਂ ਅੱਜ ਮੇਰੀ ਚਾਹ ਰਹਿ ਗਈ ਸੀ, ਅੱਜ ਮੈਂ ਚਾਹ ਸਕਿੱਪ ਕਰਤੀ, ਬਣਾਈ ਹੀ ਨਹੀਂ ਅੱਜ ਚਾਹ। ਇਸ ਤੋਂ ਬਾਅਦ ਮੈਂ ਹੁਣ ਰਾਤ ਦੀ Ravneet ਦੀ ਸਬਜ਼ੀ ਦੀ ਤਿਆਰੀ ਕਰ ਰਹੀ ਹਾਂ। ਇਹਨੂੰ ਹੁਣ ਮੈਂ ਖਵਾ ਖਵਾਉਣ ਲੱਗੀ ਸੀਗੀ ਕੱਦੂ ਦੀ ਸਬਜ਼ੀ। ਮੈਂ ਅੱਜ ਸਵੇਰੇ ਜਿਹੜਾ ਲੌਕੀ ਬਣਾਇਆ ਸੀਗਾ ਨਾ, ਉਸ 'ਚੋਂ ਥੋੜ੍ਹਾ ਜਿਹਾ ਰੱਖ ਲਿਆ ਸੀ ਅਲੱਗ ਕੱਟ ਕੇ। ਹੁਣ ਇਹਨੂੰ ਕੱਦੂਕਸ ਕਰਕੇ Ravneet ਦੇ ਲਈ ਬਣਾ ਰਹੀ ਹਾਂ। ਥੋੜ੍ਹਾ ਜਿਹਾ ਮੈਂ ਘਿਓ ਪਾਇਆ ਸੀ, ਜੀਰਾ, ਨਮਕ ਅਤੇ ਇਹਦੇ ਵਿੱਚ ਪਿਆਜ਼ ਵੀ ਪਾਇਆ ਸੀ ਥੋੜ੍ਹਾ ਜਿਹਾ। ਇਹਨੂੰ ਹੁਣ ਚੰਗੀ ਤਰ੍ਹਾਂ ਮੈਂ ਥੋੜ੍ਹਾ ਜਿਹਾ ਭੁੰਨ ਲਿਆ ਇਹਨੂੰ ਚੰਗੀ ਤਰ੍ਹਾਂ, ਇਹ ਸੋਫਟ ਹੋ ਗਿਆ ਸੀ। ਸੋਫਟ ਹੋਣ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਪਾਇਆ ਸੀ। ਇਹਦੇ ਵਿੱਚ ਮੈਂ ਹਲਦੀ ਨਹੀਂ ਪਾਈ ਸੀ। ਇਸ 'ਚ ਥੋੜ੍ਹਾ ਜਿਹਾ ਪਾਣੀ ਪਾਇਆ, ਥੋੜ੍ਹਾ ਦੁੱਧ ਪਾਇਆ ਅਤੇ ਇਹਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਅਤੇ ਤੁਹਾਨੂੰ ਸਾਡੇ ਵਲੋਗ ਕਿਸ ਤਰ੍ਹਾਂ ਦੇ ਲੱਗੇ ਲੱਗਦੇ ਆ ਜੀ, ਆਪਣੀ ਰਾਏ ਜ਼ਰੂਰ ਦੇਣਾ ਕਮੈਂਟ ਬਾਕਸ ਦੇ ਵਿੱਚ। ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਕਮੈ ਸੌਰੀ ਵਲੋਗਸ ਕਿਸ ਤਰ੍ਹਾਂ ਦੇ ਲੱਗਦੇ ਆ। ਹੁਣ ਇਸ ਤੋਂ ਬਾਅਦ ਦੁੱਧ ਪਾਉਣ ਤੋਂ ਬਾਅਦ ਮੈਂ ਇਸ ਸਬਜ਼ੀ ਨੂੰ ਢੱਕ ਕੇ ਰੱਖ ਦਾਂਗੀ ਅਤੇ ਫਿਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਕੰਟੀਨਿਊ ਦੇਖਦੀ ਰਹੂੰਗੀ। ਹੁਣ ਇਹ ਮੇਰੀ ਗੋਦੀ ਦੇ ਵਿੱਚ ਆ ਗਈ ਸੀ, ਇਹ ਉੱਠ ਚੁੱਕੀ ਸੀ। ਜਦੋਂ ਇਹ ਉੱਠ ਜਾਂਦੀ ਹੈ ਫਿਰ ਕੰਮ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਜਿਹੜੀਆਂ ਮਾਵਾਂ ਹੋਣੀਆਂ ਛੋਟੇ ਬੱਚਿਆਂ ਦੀਆਂ, ਉਹ ਤਾਂ ਬਹੁਤ ਬਖੂਬੀ ਸਮਝਦੀਆਂ ਹੋਣਗੀਆਂ ਕਿ ਕੀ ਬੱਚੇ ਸੰਭਾਲਣੇ ਬਹੁਤ ਔਖੇ ਹੈ। ਚਲੋ ਐਨੀਵੇ, ਇਸ ਤੋਂ ਬਾਅਦ ਫਿਰ ਮੈਂ ਹੁਣ ਖੁਸ਼ੀ ਦੀ ਇੱਥੇ ਗੁੱਤ ਕਰਨ ਲੱਗੀ ਸੀਗੀ। ਮੈਂ ਕਿਹਾ ਚਲੋ ਵਿਚਾਰੀ ਦੀ ਗੁੱਤ ਕਰ ਦਈਏ। ਅਤੇ ਹੁਣ ਖੁਸ਼ੀ ਦੇ ਵਾਲ ਆਪਾਂ ਸਵਾਰਦੇ ਪਏ ਆ। ਇਹਦੇ ਵਾਲ ਨਾ ਮਤਲਬ ਕਿ ਬਹੁਤ ਜ਼ਿਆਦਾ ਟੁੱਟਦੇ ਆ, ਇਹਦੇ ਕੀ ਮੇਰੇ ਵੀ ਟੁੱਟਦੇ ਆ। ਇਸ ਟਾਈਮ ਦੇ ਵਿੱਚ, ਇਸ ਮੌਸਮ ਦੇ ਵਿੱਚ ਸ਼ਾਇਦ ਸਭ ਦੇ ਹੀ ਟੁੱਟਦੇ ਹੋਣਗੇ। ਇਹ ਸਭ ਦੀ ਹੀ ਬੇਸਿਕ ਪ੍ਰੋਬਲਮ ਰਹਿੰਦੀ ਹੈ ਵਾਲ ਝੜਨ ਦੀ। ਇਹਦਾ ਕਾਰਨ ਬਹੁਤ ਕਾਰਨ ਨੇ ਕਿ ਆਪਾਂ ਵਾਲਾਂ 'ਤੇ ਤੇਲ ਵੀ ਨਹੀਂ ਲਗਾਉਂਦੇ ਹੈ ਨਾ। ਹਫ਼ਤੇ ਬਾਅਦ ਇੱਕ ਟਾਈਮ ਤਾਂ ਤੇਲ ਲਗਾਉਣਾ ਵੀ ਚਾਹੀਦਾ ਹੈ। ਹੈਡ ਵਾਸ਼ ਕਰਨ ਤੋਂ ਪਹਿਲਾਂ ਤੇਲ ਲਗਾਉਣਾ ਵੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਕਦੀ ਕਦੀ ਦਹੀਂ ਦੇ ਨਾਲ ਸਿਰ ਧੋ ਲਿਆ ਜਾਵੇ, ਉਹ ਵੀ ਬਹੁਤ ਵਧੀਆ ਹੈ।
ਅਤੇ ਦਹੀਂ ਤਾਂ ਇੱਕ ਨੈਚੁਰਲ ਹੀ ਕੰਡੀਸ਼ਨਰ ਹੈ। ਕਿਸੇ ਟਾਈਮ ਇਹ ਹੁੰਦਾ ਕਿ ਜਦੋਂ ਮੈਂ ਮੱਖਣ ਕੱਢਦੀ ਹਾਂ ਨਾ, ਤਾਂ ਮੱਖਣ ਦਾ ਜਿਹੜਾ ਪਾਣੀ ਨਿਕਲਦਾ, ਉਸ ਪਾਣੀ ਦੇ ਨਾਲ ਵੀ ਸਿਰ ਧੋ ਲੈਂਦੀ ਹਾਂ। ਉਸ ਤੋਂ ਬਾਅਦ ਥੋੜ੍ਹਾ ਸ਼ੈਂਪੂ ਲਗਾ ਲੈਂਦੀ ਹਾਂ, ਉਹਦੇ ਨਾਲ ਵਾਲ ਸਿਲਕੀ ਹੋ ਜਾਂਦੇ ਅਤੇ ਸਮੂਥ ਹੋ ਜਾਂਦੇ ਆ, ਬਹੁਤ ਵਧੀਆ ਹੋ ਜਾਂਦੇ ਉਹਦੇ ਨਾਲ ਵਾਲ। ਅਤੇ ਦੇਖੋ, ਸਾਰੇ ਸਾਰੇ ਦਿਨ ਦੀ ਨਾ ਇਸ ਟਾਈਮ ਬਸ ਥਕਾਵਟ ਹੋ ਜਾਂਦੀ ਹੈ ਰਾਤ ਨੂੰ, ਕਿਉਂਕਿ ਬੱਚਿਆਂ ਨੂੰ ਸੰਭਾਲ ਕੇ ਸਭ ਤੋਂ ਜ਼ਿਆਦਾ ਮੁਸ਼ਕਿਲ ਹੈਗਾ Ravneet ਨੂੰ ਸੰਭਾਲਣਾ, ਬਹੁਤ ਛੋਟੇ ਬੱਚਿਆਂ ਨੂੰ ਸੰਭਾਲਣਾ। ਉਸ ਤਰ੍ਹਾਂ ਕੰਮ ਜਿੰਨਾ ਮਰਜ਼ੀ ਹੋਵੇ ਥਕਾਵਟ ਨਹੀਂ ਹੁੰਦੀ, ਪਰ ਛੋਟੇ ਬੱਚਿਆਂ ਨੂੰ ਸੰਭਾਲ ਕੇ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਇਹ ਟਿਕਦੇ ਨਹੀਂ, ਇਹ ਟਿਡਕੂ ਟਿਡਕੂ ਜਿਹੇ ਬਹੁਤ ਸ਼ਰਾਰਤਾਂ ਕਰਦੇ ਆ। ਅਤੇ ਜੁੜੇ ਤੁਹਾਨੂੰ ਸਾਡਾ ਵਲੋਗ ਕਿਵੇਂ ਲੱਗਿਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨ।